ਲੈ ਵੀ ਹੁਣ ਨਜ਼ਾਰਾ ਆ ਜੂਗਾ, ਇੱਕ ਨੰਬਰ ਵਾਲੀ ਦੇਖਦੇ ਆ ਵੀ ਕਿਹੜੀ ਹੈ ਇਹਨਾਂ ਚੋਂ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube ਤੇ Facebook page ਤੇ Chahal Dairy Farm Mansa। ਤੇ ਜਰਸੀ ਬਾਈ ਬਿਊਟੀ ਕੰਪੀਟੀਸ਼ਨ ਚੱਲੀ ਜਾਂਦਾ ਤੇ ਤੁਹਾਨੂੰ ਦਿਖਾਵਾਂਗੇ ਵੀ ਇਹਦੇ ਵਿੱਚੋਂ ਕਿੰਨਾ ਦੀ ਪੋਜੀਸ਼ਨ ਆਉਂਦੀ ਹੈ ਤੇ ਕਿਹੜੀ ਜਰਸੀ ਦੇ ਵਿੱਚ ਕੀ ਕਮੀ ਰਹਿਣ ਵਾਲੀ ਹੈ ਤੇ ਜਿਹੜੀ ਪਹਿਲੇ ਨੰਬਰ ਤੇ ਆਊਗੀ ਵੀ ਉਹਦੇ ਵਿੱਚ ਕੀ ਖਾਸੀਅਤ ਸੀ ਕਿ ਉਹ ਪਹਿਲੇ ਨੰਬਰ ਤੇ ਆਈ ਹੈ। ਤੇ ਸਾਰੀ ਵੀਡੀਓ ਬਾਈ ਪੂਰੀ ਵਧੀਆ ਬਣਾਈ ਆ ਆਪਾਂ ਤੇ ਵਧੀਆ ਦੇਖਿਓ, ਪਿਆਰ ਨਾਲ ਕਮੈਂਟ ਕਰਿਓ, ਜੇ ਕਿਤੇ ਕੋਈ ਗਲਤੀ ਵਗੈਰਾ ਆ ਗਈ ਤਾਂ ਉਹ ਵੀ ਦੱਸ ਦਿਓ। ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਤੇ ਦੇਖਦੇ ਹੋ ਤਾਂ ਫੋਲੋ ਕਰ ਲਿਓ ਤੇ ਪੂਰੀ ਵੀਡੀਓ ਦੇਖਿਓ ਬਈ, ਵਿੱਚ ਐਂਡ ਨਾ ਮਿਸ ਕਰਿਓ, ਬਹੁਤ ਘੈਂਟ ਵੀਡੀਓ ਰਹਿਣ ਵਾਲੀ ਆ।
ਤੇ ਜਿਹੜੀਆਂ ਬਈ ਆਹ ਵੈੜਾਂ ਖੜੀਆਂ ਨੇਗੀਆਂ, ਹੁਣ ਇਹਨਾਂ ਦੇ ਵਿੱਚ ਨਾ ਜਿਹੜੀਆਂ ਵੀ ਕਮੀਆਂ ਨੇਗੀਆਂ ਤੇ ਡਾਕਟਰ ਸਾਹਿਬ ਹੁਣ ਉਹ ਦੱਸ ਰਹੇ ਨੇ।
ये काफी फूला, बड़ा, वैसे फूला हुआ है, मतलब वैसे तो बड़ा अडर होना चाहिए। और इसके जो टीट लेंथ है वो थोड़ा आपस में नजदीक है। गाय बहुत अच्छी है डेयरीनेस के लिए, सिर्फ इसको इस वजह से।
The next one is here, beautiful. Position ਤੇ ਦੇਖਦੇ ਆ ਬਾਈ ਕਿਹੜੀ ਵੈੜ ਆਉਂਦੀ ਹੈਗੀ ਪਹਿਲੇ ਨੰਬਰ ਤੇ, ਫਸਟ, ਸੈਕੰਡ ਤੇ ਥਰਡ ਦੇਖਾਂਗੇ ਆਪਾਂ। ਬਾਕੀ ਜਰਸੀ ਬਰੀਡ ਬਾਈ ਬਹੁਤ ਜ਼ਿਆਦਾ ਚੰਗੀ ਆਈ ਆ ਉਰੇ।
ये गाय भी बहुत अच्छी गाय है, इसका स्ट्रक्चर बहुत बड़ा है, काफी अच्छा डेवलपमेंट है इस गाय में। जो इस गाय में भी उन्होंने यही बताया है कि जो इसका अडर है हमें बड़ा लग रहा है, काफी बड़ा दिख रहा है, पर इसकी जो आगे की अटैचमेंट है और जो ये पीछे से भी इसकी अटैचमेंट जो थोड़ा ऊपर आ सकती थी, आनी चाहिए थी, वो नहीं है, इसलिए इस गाय को इस नंबर पे रखा गया है।
ਉਹ ਆ ਗਈ। ਲੈ ਵੀ ਟੌਪ ਚਾਰ ਗਾਵਾਂ ਦਿਖਾਉਣੇ ਆ ਹੁਣ ਤੈਨੂੰ ਵੀ ਕਿਹੜੀਆਂ ਆਈਆਂ ਨੇਗੀਆਂ।
ਆਹ ਚੌਥੇ ਨੰਬਰ ਤੇ ਗਾਈ ਪਾਰਟੀ ਦੀ ਸਾਡੀ ਲਾਈਨ ਨਹੀਂ ਵਾਲੀ
और मैं आप सबको
ਵਾਲੀ ਨਹੀਂ ਹੈਗੀ, ਮਿੱਸੀ ਜੀ ਗਾਂ ਹੈ, ਪਰ
ਆ ਚੌਥੇ ਨੰਬਰ ਤੇ ਆਈ ਵੈੜ।
ये गाय भी परविंदर सिंह की है जी, जंगराली पंजाब से।
ਬਰੀਡ ਵਾਈਜ਼ ਚੌਥੇ ਨੰਬਰ ਤੇ ਆਈ ਹੈ।
भाई को बहुत बहुत बधाई
ਫਿਕਸ ਜਿਹਾ ਲੇਵਾ ਇਹਦਾ,
ਪੰਜਾਬ ਤੋਂ ਨੇ ਬਾਈ, ਸਾਰੀਆਂ ਜਰਸੀਆਂ ਪੰਜਾਬ ਤੋਂ ਆਈਆਂ ਨੇ।
है जी।
ਪਰ ਬਰੀਡ ਵਾਈਜ਼ ਚੌਥੇ ਨੰਬਰ ਤੇ ਆਈ ਹੈ। ਹੁਣ ਜਿਹੜਾ ਅਸਲੀ ਅੰਗਰੇਜ਼ ਜਿਵੇਂ ਕਰਦੇ ਹੁੰਦੇ ਨੇ,
मैं इस पर्चे से इसका नाम पूछना चाहूंगा सबके
ਲੋ ਜੀ, ਹੁਣ ਟੌਪ 3 ਰਹਿ ਗਈਆਂ, ਹੁਣ ਦੇਖਣ 'ਚ ਨਜ਼ਾਰਾ ਆ ਜਾਊਗਾ ਟੌਪ 3 ਦੇ ਵਿੱਚ।
ਇਹ ਚਵਾਈ ਚ ਵੀ ਲੱਗੀਆਂ ਸੀ ਬਹੁਤ ਸਾਰੀਆਂ ਗਾਵਾਂ ਇਹਨਾਂ ਦੇ ਵਿੱਚੋਂ। ਤੇ ਹੁਣ ਮਿਲਕ ਬਿਊਟੀ ਮੁਕਾਬਲਾ ਹੈ।
अब बारी है जी उसी रिंग सेरेमनी की, चद्दर उड़ाने वाली। ये तीनों एक बार लेने से तो समझो कि आप फर्स्ट ही है, पर नंबर देने पड़ते हैं।
ਪੂਰੇ ਨਜ਼ਾਰਾ ਲਿਆਉਂਦੇ ਨੇ ਬਈ ਅੰਗਰੇਜ਼। ਹੁਣ ਟੌਪ 3 ਕੱਢਣਗੇ ਇੱਕ ਲਾਈਨ ਦੇ ਵਿੱਚ ਲਾ ਕੇ।
अब आप जो भाई तीन गाय रह गई वो इस तरफ ले आए।
ਲੈ ਵੀ ਹੁਣ ਨਜ਼ਾਰਾ ਆਊਗਾ ਗਾਵਾਂ ਦੇਖਣ ਦਾ, ਆਪਣੇ ਵਾਲੀ ਸਾਈਡ ਹੀ ਗਾਵਾਂ ਆਉਂਦੀਆਂ ਨੇ।
सभी कैमरों से जो भी कैमरे से गुजारिश करूंगा आप पीछे ही रहें।
ਵੀਡੀਓ ਪੂਰੀ ਦੇਖਿਓ ਬਈ, ਹੁਣ ਸਵਾਦ ਆਊ ਦੇਖਣ ਦਾ ਅਸਲ।
ਹਾਂਜੀ,
ਆਹੀ ਮੇਨ ਮੂਵਮੈਂਟ ਹੁੰਦੀ ਹੈਗੀ ਦੇਖਣ ਵਾਲੀ ਵੀਡੀਓ ਦੇ ਵਿੱਚ।
ਦੇਖਦੇ ਹਾਂ ਹੁਣ ਫਸਟ, ਸੈਕਿੰਡ, ਥਰਡ ਕਿਹੜੀ ਤੇ ਚਾਦਰ ਪੈਂਦੀ ਹੈ।
ਇਹਨਾਂ ਦੇ ਵਿੱਚੋਂ ਦੇਖਦੇ ਹਾਂ ਵੀ ਕਿਹੜੀ ਪੋਜੀਸ਼ਨ ਤੇ ਆਉਂਦੀ ਆ ਪਹਿਲੀ ਤੇ ਦੂਜੀ। ਦੇਖਦੇ ਹਾਂ ਕਿਹੜੀਆਂ ਗਾਵਾਂ ਲੈਂਦੀਆਂ ਨੇ ਪੋਜੀਸ਼ਨਾਂ main।
Ladies and gentlemen, we have the final of the Jersey class. The exceptional class. We start with number 3, then 2, and last the champion, like the same as by the Buffaloes. I hope you make a big applause for this kind of cows. भाई ये कह रहा है, भाई मैं होप करता हूँ सभी जोर से तालियां बजाएंगे जो ये चद्दर उड़ाएंगे।
ਲੈ ਵੀ ਆਹ ਮੂਵਮੈਂਟ ਘੈਂਟ ਹੋਊਗੀ ਪੂਰੀ।
ਹਾਂਜੀ, ਸਭ ਤੋਂ ਪਹਿਲਾਂ ਆਉਣਗੇ ਇਹ
ਲੋ ਜੀ ਲੋ,
तालियां बजाएंगे सब जोर से।
ਲੈ ਵੀ ਹੁਣ ਦੇਖੋ ਵੀ ਕਿਹੜੀਆਂ ਕੱਢਦੇ ਨੇ ਇਹ ਫਸਟ ਕਿਹੜੀ।
ਤੀਜੇ ਨੰਬਰ ਵਾਲੀ ਚਾਦਰ।
ਹੁਣ ਤੀਜੇ ਨੰਬਰ ਤੇ ਦੇਖਦੇ ਆ ਵੀ ਇਹਨਾਂ ਦੇ ਵਿੱਚੋਂ ਕਿਹੜੀ ਆਉਂਦੀ ਆ।
ਤਾਲੀਆਂ ਜੀ ਤਾਲੀਆਂ।
ਚਲੋ ਜੀ, ਤੀਜਾ ਨੰਬਰ
ਲੋ ਜੀ, ਆਹ ਤੀਜਾ ਨੰਬਰ ਆ ਗਿਆ ਵੀਰ ਦਾ। ਹੁਣ ਆਹ ਦੋ ਰਹਿ ਗਏ ਇਹਨਾਂ ਦੇ ਵਿੱਚੋਂ, ਫਸਟ ਦੇਖਦੇ ਆ ਕਿਹੜੀ ਕੱਢਣਗੇ।
ਗੁਰਪ੍ਰੀਤ ਸਿੰਘ ਬਰਨਾਲਾ ਪੰਜਾਬ।
ਬਰਨਾਲਾ ਪੰਜਾਬ ਤੋਂ ਤੀਜਾ ਨੰਬਰ ਜਰਸੀ ਦੇ ਵਿੱਚ ਮਿਲਕ ਬਿਊਟੀ ਮੁਕਾਬਲੇ ਦੇ ਵਿੱਚ।
ਲੈ ਵੀ ਪੰਜਾਬ ਤੋਂ ਹੀ ਆਈ ਹੈਗੀ ਗੁਰਪ੍ਰੀਤ ਸਿੰਘ, ਪੰਜਾਬ ਬਰਨਾਲੇ ਤੋਂ। ਜਰਸੀਆਂ ਵੀ ਪੰਜਾਬ ਦੀਆਂ ਨੇ ਸਾਰੀਆਂ।
जिस भाई को ब्रीड के बारे में ज्ञान है वो भी अपना अंदाजा जरूर लगाया करो भाई, मैं ठीक हूँ या नहीं, वो जरूर देखा करो कि ये फर्स्ट है ये सेकंड है।
ਹਾਂਜੀ, ਫਸਟ ਵਾਲਾ ਦੋ ਰਹਿ ਗਈਆਂ, ਕਾਲੀ ਜਰਸੀ ਤੇ ਇੱਕ ਚਿੱਟੀ। ਦੇਖਦੇ ਹਾਂ ਫਸਟ ਵਾਲਾ ਕਿਹੜੀ ਤੇ ਪਾਉਂਦੇ ਨੇ।
अब बारी ਨੰਬਰ 1 ਵਾਲੀ
ਲੈ ਵੀ ਹੁਣ ਨਜ਼ਾਰਾ ਆ ਜੂਗਾ, ਇੱਕ ਨੰਬਰ ਵਾਲੀ ਦੇਖਦੇ ਆ ਵੀ ਕਿਹੜੀ ਆ ਇਹਨਾਂ ਚੋਂ।
ਇਹ ਮੈਨੂੰ ਲੱਗਦਾ ਕਾਲੇ ਨੰਬਰ ਵਾਲੀ ਆਊ। ਚੱਕ ਵੀ ਪਹਿਲਾ ਨੰਬਰ ਆ, ਆਹ ਜਰਸੀ ਪਹਿਲੇ ਨੰਬਰ ਤੇ ਆਈ ਆ ਮਿੱਤਰੋ।
ਕਾਲੀ ਜਰਸੀ ਦੂਜੇ ਨੰਬਰ ਤੇ।
ਬਰੀਡ ਬਹੁਤ ਹੈ। ਲੈ ਵੀ ਆ ਵੀ ਪੰਜਾਬ ਬਠਿੰਡੇ ਚੋਂ ਆ ਗਿਆ ਆਪਣੇ ਵਾਲੇ ਚੋਂ।
ਦੂਜੀ ਪੰਜਾਬ ਦੀ, ਤੀਜੀ ਪੰਜਾਬ।
ਤੇ ਜਰਸੀਆਂ ਪੰਜਾਬ ਚੋਂ ਨੇ ਬਈ ਸਾਰੀਆਂ, ਤੇ ਜਿਹੜੀ ਆ ਕਾਲੀ ਜਰਸੀ ਹੈਗੀ ਇਹ ਦੂਜੇ ਨੰਬਰ ਤੇ ਆਈ ਹੈਗੀ।
ਬਸ ਉਧਰ ਦੇਖਦੇ ਆਪਾਂ ਮਿਲਕ ਬਿਊਟੀ ਦਾ ਚੱਲ ਪਿਆ ਇਸ ਤੋਂ ਬਾਅਦ।
मैं जितने भी भाइयों ने पार्टिसिपेट किया है सबको बधाई देता हूँ। एक मैदान में लगना कोई छोटी बात नहीं है। आप इतनी दूर से अपने एनिमल लेके आप आए हो, आपने हमारा मान सम्मान बढ़ाया, आपका बहुत
ਆ ਵੀਰ ਬਠਿੰਡੇ ਤੋਂ ਆ ਬਾਈ, ਹਰੇਕ ਮੇਲੇ ਤੇ ਹੁੰਦਾ ਵੀਰ, ਹਰੇਕ ਮੇਲੇ ਤੇ, ਤੇ HF ਵੀ ਲੈ ਕੇ ਆਉਂਦਾ, ਜਰਸੀਆਂ ਵੀ ਲੈ ਕੇ ਆਉਂਦਾ, ਤੇ ਵਧੀਆ ਬਰੀਡ ਤੇ ਕੰਮ ਕਰਦਾ ਬਾਈ ਪੂਰਾ, ਤੇ ਕੁਆਲਿਟੀ ਤੇ। ਬਹੁਤ ਬਹੁਤ ਮੁਬਾਰਕਾਂ ਵੀਰ ਨੂੰ ਤੇ ਸਾਰੇ ਵੀਰਾਂ ਨੂੰ ਮੁਬਾਰਕਾਂ ਬਾਈ। ਲਓ ਜੀ ਪਹਿਲੇ ਨੰਬਰ ਵਾਲੀ ਤੇ ਕਿਰਾਂ ਓਵਰਵਿਊ ਜਿਹਾ ਦਿਖਾ ਦਿੰਦੇ ਆ। ਤੇ ਆਹ ਜਰਸੀ ਦੂਜੇ ਨੰਬਰ ਵਾਲੀ ਹੈ ਤੇ ਆਹ ਜਰਸੀ ਤੀਜੇ ਨੰਬਰ ਵਾਲੀ ਹੈ। ਤੇ ਬਾਕੀ ਬਈ ਸਾਰੀਆਂ ਜਰਸੀਆਂ ਪੰਜਾਬ ਤੋਂ ਆਈਆਂ ਸੀਗੀਆਂ ਤੇ ਪੰਜਾਬ ਦਾ ਨਾਮ ਬਈ ਵਧੀਆ ਰੌਸ਼ਨ ਹੋਇਆ ਹੈਗਾ, ਤੇ ਬਰੀਡ ਵੀ ਆਪਣੇ ਲਵੇ ਜਰਸੀ ਤੇ HF ਬਈ ਚੰਗੀ ਆਉਣ ਲੱਗ ਗਈ ਆ। ਤੇ ਉਹ ਸਾਈਡ ਬਾਈ ਹੁਣ ਮੂਰਾ ਦਾ ਮਿਲਕ ਬਿਊਟੀ ਕੰਪੀਟੀਸ਼ਨ ਸ਼ੁਰੂ ਹੋ ਚੁੱਕਿਆ, ਤੇ ਉਹ ਵੀ ਦੇਖਦੇ ਆ, ਕਵਰ ਕਰਦੇ ਇਹ ਤੋਂ ਬਾਅਦ ਆਪਾਂ। ਤੇ ਜਰਸੀਆਂ ਦੀ ਬਰੀਡ ਚੈੱਕ ਕਰ ਲਓ ਬਈ ਕਿਰਾਂ, ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਬਾਕੀ ਕਮੈਂਟ ਕਰ ਦਿਓ ਵੀ ਵੀਡੀਓ ਤੁਹਾਨੂੰ ਕਿਵੇਂ ਲੱਗਦੀ ਹੈ, ਕੀ ਘਾਟ ਵਾਧ ਰਹਿੰਦੀ ਹੈਗੀ। ਤੇ ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ। Facebook, YouTube, Instagram follow subscribe ਕਰ ਲਿਓ।